ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਇਆ ਜੀ ਆਪਾਂ ਨੇ pahadi raita, ਠੀਕ ਹੈ ਜੀ, ਜਿਹੜਾ ਕਿ ਬਹੁਤ ਹੀ ਵਧੀਆ ਬਣਦਾ, ਦੋ ਤਿੰਨ ਚੀਜ਼ਾਂ ਨਾਲ ਬਣ ਜਾਂਦਾ ਹੈ, ਠੀਕ ਹੈ ਜੀ। ਦਹੀਂ ਚਾਹੀਦਾ ਆਪਾਂ ਨੂੰ, ਧਨੀਆ, ਪੁਦੀਨਾ, ਹਰੀ ਮਿਰਚ, ਬਾਕੀ ਜਿਹੜੇ ਆਪਣਾ ਘਰੇ ਨੂਣ ਮਸਾਲੇ ਹੁੰਦੇ ਉਹ। ਤੇ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ, ਬਹੁਤ ਹੀ ਵਧੀਆ ਰੈਸਪੀ ਬਣਦੀ ਆ। ਗਰਮੀ ਆ ਚੁੱਕੀ ਆ ਹੁਣ, ਗਰਮੀ ਦੇ ਵਿੱਚ ਸਵੇਰੇ ਆਪਾਂ ਇਹਨੂੰ ਬਣਾ ਕੇ ਖਾ ਸਕਦੇ ਹਾਂ, ਠੀਕ ਹੈ ਜੀ, ਕਿਉਂਕਿ ਸਰੀਰ ਦੇ ਵਿੱਚ ਠੰਡਕ ਰੱਖਦੀਆਂ ਇਹ ਚੀਜ਼ਾਂ, ਦੇਸੀ ਚੀਜ਼ਾਂ, ਜਿਵੇਂ ਧਨੀਆ ਹੋ ਗਿਆ, ਪੁਦੀਨਾ ਹੋ ਗਿਆ, ਠੀਕ ਹੈ ਜੀ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਤੇ ਜੇ ਤੁਸੀਂ ਆਹ ਪਿਆਰੀ ਜੀ ਵਧੀਆ ਰੈਸਪੀ ਸਿੱਖਣੀ ਹੈ ਨਾ ਪੂਰੀ ਘੈਂਟ, ਠੀਕ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ pahadi raita। ਲਓ ਜੀ, ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਦੇਸੀ pahadi raita ਬਣਾਉਣ ਵਾਸਤੇ ਚਾਹੀਦਾ ਸਭ ਤੋਂ ਪਹਿਲਾਂ ਆਪਾਂ ਨੂੰ, ਠੀਕ ਹੈ ਜੀ, ਖੀਰਾ। ਖੀਰਾ ਮੈਂ ਕੱਦੂਕਸ ਕਰਕੇ ਪਾ ਲਿਆ, ਤੁਸੀਂ ਕੁੰਡੀ 'ਚ ਵੀ ਕੁੱਟ ਸਕਦੇ ਹੋ ਜਾਂ ਕੱਟ ਕੇ ਪਾ ਦਿਓ, ਤੁਹਾਡੀ ਆਪਣੀ ਮਰਜ਼ੀ, ਪਰ ਜੇ ਕੱਦੂਕਸ ਕਰਕੇ ਪਾਉਂਗੇ ਤਾਂ ਵਧੀਆ ਰਹੂਗਾ, ਠੀਕ ਹੈ ਜੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪੁਦੀਨਾ ਚਾਹੀਦਾ ਆਪਾਂ ਨੂੰ ਫਰੈਸ਼, ਠੀਕ ਹੈ ਜੀ। ਥੋੜ੍ਹਾ ਜਿਹਾ ਧਨੀਆ ਹੋ ਗਿਆ, ਤੇ ਇੱਕ ਆਪਾਂ ਹਰੀ ਮਿਰਚ ਵਰਤੂੰਗੇ, ਥੋੜ੍ਹੀ ਜਿਹੀ ਹਲਦੀ ਵਰਤੂੰਗੇ, ਕਾਲਾ ਨੂਣ ਹੋ ਗਿਆ, ਠੀਕ ਹੈ ਜੀ, ਤੇ ਥੋੜ੍ਹਾ ਜਿਹਾ ਸਾਦਾ ਨੂਣ ਵਰਤੂੰਗੇ ਆਪਾਂ, ਚਿੱਟਾ ਨੂਣ। ਤੇ ਦਹੀਂ ਹੋ ਗਿਆ ਜੀ, ਠੀਕ ਹੈ ਜੀ। ਦਹੀਂ ਵਰਤਿਓ ਘਰੇ ਜਮਾਇਆ ਹੋਇਆ, ਠੀਕ ਹੈ ਜੀ। ਆਹ ਦੇਖੋ, ਚਿੱਕੜ ਵਰਗਾ ਦਹੀਂ ਹੈ। ਤੇ ਹਮੇਸ਼ਾ ਦਹੀਂ ਤੁਸੀਂ ਜਿਹੜਾ ਵੀ ਹੁਣ ਖਾਂਦੇ ਆ ਨਾ, ਗਰਮੀ ਆ ਗਈ ਆਪਣੇ ਹੁਣ ਬਹੁਤ ਸਾਰੇ ਭੈਣ ਭਰਾਵਾਂ ਨੂੰ ਕਿਆ ਹੋ ਗਿਆ ਪਿੰਡਾਂ 'ਚ ਵੀ ਦੁਕਾਨਾਂ ਪਰ ਤੇ, ਠੀਕ ਹੈ ਜੀ, ਜਿਹੜਾ ਰੈਡੀਮੇਡ ਦਹੀਂ ਖਾਣਾ ਬੰਦ ਕਰ ਦਿਓ, ਕਿਉਂਕਿ ਉਹ ਸਿੱਧਾ ਕੈਂਸਰ ਨੂੰ ਬੜਾਵਾ ਦਿੰਦਾ, ਠੀਕ ਹੈ ਜੀ। ਮੰਨ ਲਓ ਜਿੰਨੀਆਂ ਸਿੰਥੈਟਿਕ ਚੀਜ਼ਾਂ ਖਾਓਗੇ, ਆਪਣੇ ਸਿਹਤ ਵਾਸਤੇ ਖਰਾਬ ਆ ਉਹ। ਦਹੀਂ ਦੁਹੀਂ ਖਾਣਾ, ਲੱਸੀ, ਠੀਕ ਹੈ ਜੀ, ਘਰੇ ਜਮਾ ਕੇ ਖਾਓ, ਰੈਡੀਮੇਡ ਦਹੀਂ ਦੁਹੀਂ ਨਾ ਖਰੀਦੋ। ਤੇ ਲਓ ਜੀ, ਦਹੀਂ ਹੋ ਗਿਆ ਆਪਣੇ ਕੋਲ। ਤੇ ਉਹ ਤੋਂ ਬਾਅਦ ਚਾਹੀਦੀ ਹੈ, ਠੀਕ ਹੈ ਜੀ, ਮੇਨ ਚੀਜ਼, ਕਿਉਂਕਿ ਆਹ ਜਿਹੜਾ ਰਾਇਤਾ ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਕੁੰਡੀ ਸੋਟਾ, ਠੀਕ ਹੈ ਜੀ। ਤੇ ਲਓ ਜੀ, ਕੁੰਡੀ ਆਪਾਂ ਨੇ ਧੋ ਲਈ, ਇਹਦੇ ਵਿੱਚ ਹੁਣ ਆਪਾਂ ਪੁਦੀਨਾ, ਧਨੀਆ ਤੇ ਹਰੀ ਮਿਰਚ, ਠੀਕ ਹੈ ਜੀ, ਇਹਨੂੰ ਕੁੱਟ ਲਾਂਗੇ ਐਨ ਚੰਗੀ ਤਰ੍ਹਾਂ, ਐਨ ਪੇਸਟ ਬਣਾ ਲਾਂਗੇ, ਠੀਕ ਹੈ ਜੀ, ਕਿਉਂਕਿ ਪੇਸਟ ਨਾਲ ਹੀ ਗੱਲ ਬਣਨੀ ਆ। ਤੇ ਲਓ ਜੀ, ਧਨੀਆ, ਪੁਦੀਨਾ, ਮਿਰਚ ਆਪਾਂ ਨੇ ਕੁੱਟ ਲਈ, ਠੀਕ ਹੈ ਜੀ। ਇਸ ਤਰੀਕੇ ਨਾਲ ਕੁੱਟ ਲੈਣੇ ਆਪਾਂ ਨੇ ਇਹ। ਤੇ ਇਹਦੇ 'ਚ ਹੁਣ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਹਲਦੀ ਜ਼ਿਆਦਾ ਨਹੀਂ ਪਾਉਣੀ, ਠੀਕ ਹੈ ਜੀ, ਇੰਨੀ ਕੁ ਪਾਉਣੀ ਬਸ ਆਪਾਂ ਨੇ। ਆਹ ਦੇਖੋ, ਠੀਕ ਹੈ ਜੀ, ਦੋ ਕੁ ਚੁਟਕੀਆਂ।
ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਪਾਵਾਂਗੇ ਟੇਸਟ ਰਿਕਾਰਡਿੰਗ, ਤੇ ਤੁਸੀਂ ਕਾਲੀ ਮਿਰਚ ਵੀ ਪਾ ਸਕਦੇ ਹੋ ਜੀ ਇੱਥੇ, ਜੇ ਤੁਸੀਂ ਕਾਲੀ ਮਿਰਚ ਪਾਉਣੀ ਹੋਈ। ਤੇ ਥੋੜ੍ਹਾ ਜਿਹਾ ਹੈਗਾ ਜੀ ਆਪਾਂ ਪਾਵਾਂਗੇ ਕਾਲਾ ਨੂਣ। ਕਾਲਾ ਨੂਣ ਵੀ ਪਾਉਣਾ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਇਹ ਗੱਲਬਾਤ ਬਣਨੀ ਹੈ ਜ਼ਿਆਦਾ। ਤੇ ਇਹਨੂੰ ਕਰਾਂਗੇ ਮਿਕਸ ਸਾਰੇ ਨੂੰ। ਆਹ ਦੇਖੋ, ਜਾਂ ਫਿਰ ਫੇਰ ਤੇ ਸੋਟਾ ਘੁਮਾ ਦਿਓ ਮਾੜਾ ਜਿਹਾ, ਪਰ ਇਹ ਪਹਿਲਾਂ ਤੋਂ ਹੀ ਵਧੀਆ ਕੁੱਟ ਹੋ ਗਿਆ। ਤੇ ਲਓ ਜੀ, ਹੁਣ ਕਰਦੇ ਆਂ ਐਡ ਇਹਦੇ ਵਿੱਚ ਆਪਾਂ ਦਹੀਂ। ਤੇ ਬਾਕੀ ਸਮਾਨ ਦੀ ਕੁਆਂਟਿਟੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਵਧਾ ਦਿਓ, ਜੇ ਦਹੀਂ ਜ਼ਿਆਦਾ ਹੋਇਆ ਤਾਂ ਦੋ ਮਿਰਚਾਂ ਪਾ ਲਿਓ, ਧਨੀਆ ਪੁਦੀਨਾ ਵਧਾ ਲਿਓ, ਠੀਕ ਹੈ ਜੀ। ਆਹ ਲਓ, ਆਪਾਂ ਨੇ ਪਾ ਲਿਆ ਦਹੀਂ ਇਹਦੇ ਵਿੱਚ ਤੇ ਇਹਨੂੰ ਕਰਾਂਗੇ ਮਿਕਸ ਸਾਰੇ ਨੂੰ ਹੁਣ। ਤੇ ਵਿੱਚੇ ਪਾ ਲਾਂਗੇ, ਠੀਕ ਹੈ ਜੀ, ਆਪਣਾ ਖੀਰਾ ਕੱਦੂਕਸ ਕਰਿਆ ਵਾ। ਤੇ ਇੱਥੇ ਥੋੜ੍ਹੀ ਬਹੁਤੀ ਆਪਾਂ ਲੱਸੀ ਵੀ ਐਡ ਕਰ ਸਕਦੇ ਹਾਂ ਜੇ ਦਹੀਂ ਗਾੜ੍ਹਾ ਹੋਇਆ, ਜਾਂ ਥੋੜ੍ਹਾ ਬਹੁਤਾ ਪਾਣੀ ਪਾ ਲਿਓ, ਠੀਕ ਹੈ ਜੀ। ਮੈਂ ਥੋੜ੍ਹਾ ਜਿਹਾ ਪਾਣੀ ਪਾਊਂਗਾ ਇਹਦੇ ਵਿੱਚ, ਕਿਉਂਕਿ ਦਹੀਂ ਬਹੁਤ ਗਾੜ੍ਹਾ ਏ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ। ਤੇ ਲਓ ਜੀ, ਰਾਇਤਾ ਬਣ ਕੇ ਹੋ ਗਿਆ ਆਪਣਾ ਰੈਡੀ। ਆਹ ਦੇਖੋ ਕਿੰਨਾ ਵਧੀਆ ਬਣਿਆ ਇਹ। ਸੋ ਇਸ ਤਰੀਕੇ ਨਾਲ ਤੁਸੀਂ, ਠੀਕ ਹੈ ਜੀ, pahadi raita, ਚਾਹੇ desi raita ਕਹਿ ਲਓ, ਚਾਹੇ pahadi raita ਕਹਿ ਲਓ, ਬਹੁਤ ਹੀ ਹੈਲਦੀ ਚੀਜ਼ ਹੈ ਜੀ ਇਹ। ਹੁਣ ਗਰਮੀਆਂ ਆ ਗਈਆਂ, ਕਿਉਂਕਿ ਪੁਦੀਨਾ ਧਨੀਆ ਤਾਂ ਵੈਸੇ ਵੀ ਆਪਣਾ ਪੇਟ ਸਾਫ਼ ਰੱਖਦੇ ਆ ਜੀ, ਠੰਡਕ ਰੱਖਦੇ ਆ ਸਰੀਰ 'ਚ। ਸੋ ਇਹ ਚੀਜ਼ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ, ਬਹੁਤ ਹੀ ਵਧੀਆ ਬਣਦੀ ਆ। ਇੱਕ ਵਾਰ ਬਣਾ ਕੇ ਯਾਨੀ ਖਾ ਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ, ਬਹੁਤ ਘੈਂਟ ਚੀਜ਼ ਆ ਜੀ ਇਹ। ਤੇ ਲੋ ਜੀ, ਬਹੁਤ ਹੀ ਛੋਟੀ ਜਿਹੀ ਵੀਡੀਓ ਤੀ ਆਪਣੀ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਦਾਂ ਦੀ ਸਾਡੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸੋ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਲਓ ਜੀ, ਮਿਲਦੇ ਆ ਜੀ ਫਿਰ ਹੋਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।